ਸਤਿ ਸ਼੍ਰੀ ਅਕਾਲ ਦੋਸਤੋ, ਸੁਰੱਖਿਆ ਦਿਖਾਉਣਾ ਤੁਹਾਨੂੰ। ਦੇਖੋ ਕਿਵੇਂ ਟਰਾਲੀਆਂ ਦੇ ਨਾਲ ਟਰਾਲੀਆਂ ਵੈਲਡਿੰਗ ਕਰੀਆਂ ਹੋਈਆਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਉਹ ਲਗਭਗ 1 ਮਹੀਨਾ ਹੋਣ ਵਾਲਾ ਹੈ। ਤਾਂ ਦੇਖੋ ਇੱਧਰ ਟਰਾਲੀਆਂ ਦੇ ਨਾਲ ਟਰਾਲੀਆਂ ਵੈਲਡ ਕਰਤੀਆਂ ਤਾਂ ਕਿ ਜਿਹੜਾ ਦੇਖੋ ਤੁਸੀਂ ਕਿਸ ਤਰ੍ਹਾਂ ਇੱਕ ਦੂਜੇ ਦੇ ਨਾਲ ਸੰਗਲ ਪਾ ਕੇ ਰੱਖੇ ਗਏ ਨੇ, ਤਾਂ ਕਿ ਜਿਹੜੀ ਸੁਰੱਖਿਆ ਦੇ ਮੱਦੇਨਜ਼ਰ ਜਿਹੜੀਆਂ ਇਹ ਇਕੱਠੀਆਂ ਕੀਤੀਆਂ ਹੋਈਆਂ। ਆਹ ਦੇਖੋ ਇੱਧਰ ਤਸਵੀਰ ਦੇਖ ਲਓ, ਚਾਹੇ ਇੱਧਰ ਦੇਖ ਲਓ, ਜਿੱਥੇ ਮਰਜ਼ੀ ਦੇਖ ਲਓ, ਟਰਾਲੀਆਂ ਦੇ ਨਾਲ ਜਿਹੜੀਆਂ ਟਰਾਲੀਆਂ ਨੇ ਉਹ ਵੈਲਡ ਕਰਤੀਆਂ ਇੱਕ ਦੂਜੇ ਦੇ ਨਾਲ। ਦੇਖੋ ਇਹ ਤਸਵੀਰ ਦੇਖੋ। ਆਹ ਦੇਖੋ ਤਸਵੀਰ, ਇੱਕ ਦੂਜੇ ਦੇ ਨਾਲ ਜਿਹੜੀਆਂ ਟਰਾਲੀਆਂ ਨੇ ਉਹ ਪ੍ਰੋਪਰ ਵੈਲਡ ਕਰਤੀਆਂ ਤਾਂ ਕਿ ਕੋਈ ਇੱਥੋਂ ਕ੍ਰਾਸ ਨਾ ਕਰ ਸਕੇ। ਅਗਰ ਕੋਈ ਪ੍ਰਸ਼ਾਸਨ ਕਾਰਵਾਈ ਕਰਦਾ ਤਾਂ ਉਸ ਤੋਂ ਬਚਣ ਦੇ ਲਈ ਇਹ ਆ। ਇੱਕ ਦੂਜੇ ਟਰਾਲੀਆਂ ਦੇ ਨਾਲ ਟਰਾਲੀਆਂ ਪ੍ਰੋਪਰ ਤਰੀਕੇ ਦੇ ਨਾਲ ਵੈਲਡ ਕਰਤੀਆਂ। ਆਹ ਦੇਖੋ।